ਸੰਗਰੂਰ ਦੇ ਪਿੰਡ ਗੁੱਜਰਾਂ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ, ਜਿੱਥੇ ਜ਼ਹਿਰੀਲੀ ਸ਼ਰਾਬ ਨਾਲ ਮਰਨ ਵਾਲਿਆਂ ਦੀ ਗਿਣਤੀ ਬਾਈ ਹੋ ਚੁੱਕੀ ਹੈ। ਉਹਨਾਂ ਪਰਿਵਾਰਾਂ ਨਾਲ ਮੁਲਾਕਾਤ ਕੀਤੀ, ਪਰ ਪਰਿਵਾਰਾਂ ਨੂੰ ਇੱਕ ਵਾਰ ਵੀ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਮਿਲੇ। ਇਹ ਕਹਿਣਾ ਮੌਕੇ ਤੇ ਲੋਕਾਂ ਦਾ। ਸਾਡੀ ਟੀਮ ਨੇ ਜਦੋਂ ਲੋਕਾਂ ਦੀਆਂ ਬਿਆਨ ਲੈ ਬਾਈਟਾਂ ਲਈਆਂ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਾਡੇ ਪਰਿਵਾਰਾਂ ਦੇ ਝੂਠੇ ਕੇਸ ਦਰਜ ਕੀਤੇ ਗਏ ਨੇ ਤਿੰਨ ਸੌ ਦੋ ਦੇ। ਜਿਹੜੇ ਨੌਜਵਾਨ ਜ਼ਹਿਰੀਲੀ ਸ਼ਰਾਬ ਨਾਲ ਮਰ ਰਹੇ ਸੀ, ਉਲਟੀਆਂ ਕਰ ਰਹੇ ਖੂਨ ਦੀਆਂ, ਉਹਨਾਂ ਨੂੰ ਜਦੋਂ ਨੌਜਵਾਨ ਹਸਪੀਟਲ ਪਹੁੰਚਾ ਕੇ ਆਏ ਨੇ ਤਾਂ ਆਉਣ ਸਾਰ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਉਹ ਤਾਂ ਵਿਚਾਰੇ ਇਹਨਾਂ ਦੀ ਹੈਲਪ ਮਦਦ ਕਰ ਰਹੇ ਸੀ, ਜਿਸ ਨੂੰ ਲੈ ਕੇ ਪਰਿਵਾਰ ਆਪਣਾ ਦੁੱਖ ਦੱਸ ਰਹੇ ਸੀ, ਜਿਨ੍ਹਾਂ ਪਰਿਵਾਰਾਂ ਦੀ ਮੌਤਾਂ ਵੀ ਹੋ ਗਈਆਂ ਚਾਚੇ ਤਾਇਆਂ ਦੇ, ਤੇ ਉਹਨਾਂ ਦੇ ਹੀ ਮੁੰਡਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਮੁੱਖ ਮੰਤਰੀ ਨੂੰ ਆਪਣਾ ਪੱਖ ਦੱਸਣਾ ਚਾਹੁੰਦੇ ਸੀ, ਪਰ ਮੁੱਖ ਮੰਤਰੀ ਨੂੰ ਭਗਵੰਤ ਮਾਨ ਨੂੰ ਕਿਸੇ ਵੀ ਪੁਲਿਸ ਅਧਿਕਾਰੀ ਨੇ ਮਿਲਣ ਨਹੀਂ ਦਿੱਤਾ ਤੇ ਕਮਰਿਆਂ ਵਿੱਚ ਬੰਦ ਕਰ ਦਿੱਤਾ।
ਕੀ ਨਾਮ ਹੈ ਤੇਰਾ?
ਚਰਨਜੀਤ ਆ ਭਾਜੀ, ਪੰਨਵਾ ਪਿੰਡ ਤੋਂ ਆ ਮੈਂ।
ਕਿਹੜਾ ਪਿੰਡ ਹੈ?
ਮੇਰੀ ਮੇਰਾ ਭਣੋਈਆ ਗੁਜ਼ਰਿਆ। ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ ਮਾਨ ਸਾਹਿਬ ਤੋਂ। ਇੱਥੇ ਆ ਕੇ ਦੋ ਦੋ ਲੱਖ ਰੁਪਏ ਜੇਬਾਂ 'ਚ ਪਾ ਕੇ ਸੰਸਕਾਰ ਕਰਾਤੇ ਇਹਨਾਂ ਨੇ। ਜਿਹੜਾ ਬੰਦਾ ਕਿਸਾਨ ਯੂਨੀਅਨ ਦਾ ਉੱਥੇ ਮਰਿਆ ਤੀ, ਉੱਥੇ ਵੀ ਧਰਨਾ ਹੀ ਲੱਗਿਆ ਤੀ। ਚਾਰ ਦਿਨ ਹੋ ਗਏ ਇਹਨਾਂ ਨੂੰ, ਚਾਰ ਦਿਨਾਂ ਤੋਂ ਬਾਅਦ ਇਹਨਾਂ ਨੂੰ ਹੁਣ ਸੁਰਤ ਆਈ ਹੈਗੀ। ਚਾਰ ਦਿਨ ਲਾਸ਼ਾਂ ਪਈਆਂ ਰਹੀਆਂ ਡੱਬਿਆਂ 'ਚ ਬੰਦ, ਅੱਜ ਆ ਗਏ, ਇਹਨਾਂ ਦਾ ਕੋਈ ਨੁਮਾਇੰਦਾ ਨਹੀਂ ਆਇਆ। ਜੱਟਾਂ ਵਾਸਤੇ ਕਰੋੜ ਰੁਪਈਆ ਇਨਾਮ, ਸਾਡੇ ਲੋਕਾਂ ਵਾਸਤੇ ਦੋ ਲੱਖ ਰੁਪਈਆ ਬਸ। ਆ ਕੇ ਹਮਾਇਤੀ ਦੇਗਾ, ਤਾੜੀਆਂ ਮਰਵਾ ਗਿਆ ਜੀ। ਤੁਹਾਡੇ ਪਿੰਡਾਂ ਨੂੰ ਪਤਾ ਕੀ ਗੱਲ, ਸਰਕਾਰ ਨੂੰ ਪਤਾ ਨਹੀਂ ਵੀ ਕਿੱਥੇ ਚਿੱਟਾ ਵਿਕਦਾ, ਕਿੱਥੇ ਕੀ ਵਿਕਦਾ। ਪਿੰਡਾਂ ਵਾਲਾ ਕਿਹਦੀ ਕਿਹਦੀ ਸਪੋਰਟ ਕਰੂਗਾ ਵੀ ਇਹਨੇ ਕਰਿਆ ਮਰਨਾ ਪਿੰਡਾਂ ਵਾਲੇ ਨੇ। ਆ ਕੇ ਕਹਤਾ ਜੀ ਦੋ ਲੱਖ ਰੁਪਈਆ। ਪੜੋ ਪਹਿਲਾਂ, ਪੜੂ ਬੰਦਾ ਫਿਰ ਨੌਕਰੀ ਲਊ। ਪਰਿਵਾਰ ਵਾਸਤੇ ਕੀ ਕਰਿਆ? ਕੁਛ ਨਹੀਂ ਕਰਿਆ। ਦੋ ਲੱਖ ਰੁਪਈਆ ਦੇ ਕੇ ਸੰਸਕਾਰ ਕਰਾਇਆ, ਮੈਂ ਗਵਾਹ ਖੁਦ। ਹੋਰ ਕੀ ਦਿੱਤਾ ਇਹਨਾਂ ਨੇ? ਕੋਈ ਨੌਕਰੀ ਦਿੱਤੀ ਆ? ਐਲਾਨ ਕਰਤਾ ਤੇਰਾਂ ਲੱਖ ਰੁਪਈਏ ਦਾ, ਮਿਲਿਆ ਕਿੰਨਾ? ਦੋ ਲੱਖ ਰੁਪਈਆ। ਕਦੋਂ ਬੱਚਾ ਪੜਿਆ, ਕਦੋਂ ਨੌਕਰੀ ਲੱਗਿਆ?
ਕੀ ਨਾਮ ਹੈ ਜੀ?
ਉੱਪਰ ਸਾਹਮਣੇ ਦੇਖ ਕੇ ਬੋਲੋ।
ਮੇਰਾ ਨਾਮ ਵੀਰੇ ਮਨਦੀਪ ਕੌਰ ਆ। ਤੇ ਵੀਰੇ
ਤੁਹਾਨੂੰ ਮਿਲੇ ਨੇ, ਕੀ ਕਹਿ ਕੇ ਗਏ ਨੇ?
ਪਹਿਲਾਂ ਤਾਂ ਮੈਨੂੰ ਮੁਲਾਜ਼ਮ ਲੈ ਗਏ ਵੀਰੇ, ਲੇਡੀਜ਼ ਪੁਲਿਸ ਲੈ ਕੇ ਗਈ, ਕਹਿੰਦੇ ਵੀ ਤੁਹਾਨੂੰ ਭਗਵੰਤ ਮਾਨ ਨਾਲ ਮਿਲਾਉਂਦੇ ਹਾਂ ਅਸੀਂ, ਤੇ ਬਿਨਾਂ ਕਿਸੇ ਗੱਲਬਾਤ ਕਰੇ ਜੰਮੀ ਨਹੀਂ ਮੈਨੂੰ ਉਹਨਾਂ ਨੇ ਫੇਸ ਵੀ ਨਹੀਂ ਦਿਖਾਇਆ, ਮੇਰੇ ਸਾਹਮਣੇ ਨਹੀਂ ਆਏ ਹੈਗੇ, ਮੈਨੂੰ ਅੰਦਰ ਬਿਠਾ ਲਿਆ ਉਹਨਾਂ ਨੇ ਲਿਜਾ ਕੇ ਤੇ ਉਹ ਭੱਗ ਗਏ। ਜੰਮੀ ਵੀ ਕੋਈ ਗੱਲਬਾਤ ਨਹੀਂ ਕਰੀ ਹੈਗੀ।
ਤੁਹਾਨੂੰ ਬੁਲਾ ਕੇ ਤਾਂ ਲੈ ਕੇ ਗਏ ਸੀ ਵੀ ਗੱਲਬਾਤ ਕਰਾਉਣ?
ਬੁਲਾ ਕੇ ਲੈ ਕੇ ਗਏ ਸੀ ਵੀ ਅਸੀਂ ਤੇਰੀ ਗੱਲਬਾਤ ਕਰਾਵਾਂਗੇ, ਤੂੰ ਆਪਣਾ ਮੁੱਦਾ ਰੱਖਿਓ ਨਾ ਸਾਹਮਣੇ, ਵੀ ਜਿਹੜੀ ਤੁਹਾਡੇ ਨਾਲ ਨਾ ਇਨਸਾਫੀ ਹੋ ਰਹੀ ਆ, ਜਿਹੜਾ ਤੁਹਾਨੂੰ ਇਨਸਾਫ ਦਿਵਾਵਾਂਗੇ। ਪਰ ਕੋਈ ਗੱਲਬਾਤ ਨਹੀਂ ਹੋਈ ਹੈਗੀ। ਬਸ ਇੱਕ ਵਾਰ ਫੋਨ ਤੇ ਕਿਸੇ ਮੁਲਾਜ਼ਮ ਵੀਰੇ ਨੇ ਗੱਲ ਕਰਕੇ ਐਵੇਂ ਕਹਿਤਾ ਵੀ ਕੋਈ ਗੱਲ ਨਹੀਂ, ਤੁਹਾਡਾ ਹੱਲ ਬਣ ਜਾਊਗਾ। ਬਸ ਐਂ ਕਹਿ ਦਿੰਦੇ ਨੇ ਵੀਰੇ, ਸਾਨੂੰ ਟਾਲ ਦਿੰਦੇ ਨੇ।
ਤੁਸੀਂ ਕੋਈ ਗੱਲ ਪੁੱਛਣੀ ਚਾਹੁੰਦੇ ਸੀ ਉਹਨਾਂ ਤੋਂ? ਕੋਈ ਸਵਾਲ ਰੱਖਣਾ ਚਾਹੁੰਦੇ ਸੀ?
ਪੁੱਛਣੀ ਚਾਹੁੰਦੇ ਸੀ ਵੀਰੇ ਵੀ ਸਰਕਾਰ ਦਾ ਕੀ ਹੱਕ ਆ ਨਿਰਦੋਸ਼ ਬੰਦੇ ਨੂੰ ਜੇਲ੍ਹ 'ਚ ਬਿਠਾਉਣ ਦਾ?
ਕੀ ਪੁੱਛਣਾ ਚਾਹੁੰਦੇ?
ਸਾਰਾ ਪਿੰਡ ਗਵਾਹ ਏ, ਸਾਰੇ ਲੋਕ ਗਵਾਹ ਨੇ, ਇਨਕੁਆਇਰੀ ਲਾ ਲੈਣ, ਜੋ ਮਰਜ਼ੀ ਕਰ ਲੈਣ।
ਅ, ਤੁਹਾਡੇ ਤੁਹਾਡੇ ਘਰੋਂ ਕੋਈ ਗਿਆ, ਮੰਨ ਲਓ ਇਹ- ਇਸ ਘਟਨਾ ਦੇ ਵਿੱਚ ਗਿਆ ਹੈਗਾ?
ਨਹੀਂ, ਤੁਹਾਡੇ ਘਰ ਦੇ ਦਾ ਕੀ ਨਾਮ ਹੈ?
ਕੌਣ ਸੀਗੇ? ਤੁਹਾਡੇ ਕੀ ਲੱਗਦੇ ਸੀ?
ਚਾਚੇ।
ਦੋ ਮੇਰੇ ਸਕੇ ਚਾਚੇ ਮੁੱਕੇ ਨੇ ਵੀਰੇ, ਮੇਰਾ ਘਰ ਵਾਲਾ ਉਹਨਾਂ ਨੂੰ ਚੱਕੀ ਫਿਰਦਾ ਸੀ ਤੇ ਦੂਜੇ ਦਿਨ ਜਦੋਂ ਮਤਲਬ ਐਵੇਂ ਗਾਹ ਪਿਆ ਵੀ ਦਾਰੂ ਪੀ ਕੇ ਮੁੱਕ ਗਏ, ਫਿਰ ਮੇਰੇ ਘਰ ਵਾਲੇ ਮਤਲਬ ਮੀਡੀਆ ਆਈ, ਮੀਡੀਆ ਨੂੰ ਬੁਲਾ ਕੇ ਮੇਰੇ ਘਰ ਵਾਲੇ ਨੇ ਬਿਆਨ ਦਿੱਤੇ ਨੇ ਵੀ ਤੁਸੀਂ ਜਿੱਥੋਂ ਇਹ ਦਾਰੂ ਆਈ ਆ ਉਹਨਾਂ ਦਾ ਪਤਾ ਕਰੋ ਵੀ ਮੇਰੇ ਦੋ ਚਾਚੇ ਮੁੱਕੇ ਨੇ ਤੇ ਪਿੰਡ ਦੇ ਲੋਕ ਦੋ, ਦੋ ਬੰਦੇ ਹੋਰ ਮੁੱਕੇ ਨੇ।
ਕੀ ਨਾਮ ਹੈ ਤੁਹਾਡੇ ਘਰ?
ਨਾਲੇ ਤਾਂ ਵੀਰੇ ਉਹ ਮਤਲਬ ਉਹਨਾਂ ਨੂੰ ਚੱਕੀ ਫਿਰਦੇ ਨੇ, ਮੇਰੇ ਚਾਚਿਆਂ ਨੂੰ ਚੱਕੀ ਫਿਰਦੇ ਨੇ, ਮੀਡੀਆ 'ਚ ਇਹ ਬਿਆਨ ਦੇ ਰਹੇ ਨੇ ਵੀ ਹਾਂ ਵੀ ਹਨਾ ਵੀ ਦੋਸ਼ੀਆਂ ਨੂੰ ਫੜਿਆ ਜਾਵੇ, ਤੇ ਨਾਲੇ ਪੁਲਿਸ ਮੇਰੇ ਘਰ ਵਾਲੇ ਨੂੰ ਚੱਕ ਕੇ ਲੈ ਗਈ। ਕਿੱਥੇ ਦਾ ਇਨਸਾਫ ਆ? ਸੁਖਵਿੰਦਰ ਸੁੱਖੀ ਆ ਵੀਰੇ, ਹੁਣ ਉਹ ਸੰਗਰੂਰ ਜੇਲ੍ਹ 'ਚ ਆ, ਸ਼ੂਗਰ ਦਾ ਉਹ ਮਰੀਜ਼ ਆ, ਮੇਰੀ ਨਣਦ ਨੂੰ ਸ਼ੂਗਰ ਆ, ਮੇਰੀ ਸੱਸ ਨੂੰ ਦਿਮਾਗੀ ਟੈਨਸ਼ਨ ਆ, ਦੋ ਮੇਰੇ ਬੱਚੇ ਨੇ ਛੋਟੇ ਛੋਟੇ।
ਕਿਸ ਕਾਰਨ ਕਰਕੇ ਚੱਕਿਆ?
ਕਾਰਨ ਕਰਕੇ ਕਹਿੰਦੇ ਵੀ ਕਿਸੇ ਨੇ ਸ਼ਿਕਾਇਤ ਕਰੀ ਆ ਵੀ ਇਹ ਕੰਮ ਕਰਦਾ ਸੀ।
ਇਸੇ ਪਿੰਡ ਦੇ ਨੇ?
ਐਸੇ ਐਸੇ ਪਿੰਡ ਦੇ ਨੇ। ਹਾਂ ਵੀ ਇਹ।
ਪਰ ਉਹਨਾਂ ਨੇ ਤਾਂ ਇਹ ਵੀ ਕਿਹਾ, ਕਹਿੰਦੇ ਮਾਸਟਰ ਮਾਈਂਡ ਨੇ ਉਹ, ਇਹ ਇਹ ਉਹ ਪ੍ਰਸ਼ਾਸਨ ਨੇ ਕਿਹਾ ਵੀ ਮਾਸਟਰ ਮਾਈਂਡ ਨੇ ਇਸ ਪਿੰਡ ਦੇ ਵਿੱਚ।
ਮੇਰੇ ਮੂੰਹ ਤੇ ਬੁਲਾਓ ਕੌਣ ਕਹਿੰਦਾ, ਆਹ ਖੜੀ ਆ ਮੈਂ, ਬੁਲਾਓ ਕਿਹੜਾ ਪ੍ਰਸ਼ਾਸਨ ਕਹਿੰਦਾ ਏ, ਸਾਡਾ ਮਜ਼ਾਕ ਬਣਾ ਰੱਖਿਆ ਏ।
ਹੁਣ ਤੁਸੀਂ ਮੰਗ ਕੀ ਜਿਹੜੀ ਰੱਖੀ ਆ ਮੁੱਖ ਮੰਤਰੀ?
ਅਸੀਂ ਆਹੀ ਮੰਗ ਰੱਖੀ ਆ ਵੀ ਸਾਡਾ ਨਿਰਦੋਸ਼ ਬੰਦਾ ਬਾਹਰ ਕੱਢਿਆ ਜਾਵੇ। ਧਰਨੇ ਸਾਨੂੰ ਵੀ ਲਾਉਣੇ ਆਉਂਦੇ ਨੇ, ਠੀਕ ਆ, ਅਸੀਂ ਪਿੰਡ ਦੇ ਨਾਲ ਤੇ ਠੀਕ ਆ, ਅਸੀਂ ਧਰਨਿਆਂ ਤੇ ਗਏ ਆ ਤਿੰਨ ਦਿਨ।
ਪਿੰਡ ਖੜਿਆ ਤੁਹਾਡੇ ਨਾਲ ਕੋਈ ਇਸ ਗੱਲ ਦੇ ਨੂੰ ਲੈ ਕੇ?
ਪਿੰਡ ਸਾਡੇ ਨਾਲ ਆ, ਅਸੀਂ ਪਿੰਡ ਦੇ ਨਾਲ ਤੇ ਅਸੀਂ ਨਾਲ ਹੋ ਕੇ ਪਿੰਡ ਦਿਆਂ ਨੂੰ ਮੁਆਵਜ਼ਾ ਦਵਾਇਆ। ਹੁਣ ਸਾਡਾ ਇੱਕੋ ਮੋਹ ਆ ਬਸ ਮੁੱਦਾ ਏ ਵੀ ਜਿਹੜਾ ਸੁੱਖੀ ਗੁੱਜਰਾਂ ਏ ਉਹ ਵੀ ਵੀਰੇ ਇਸੇ ਪਿੰਡ ਦਾ ਬੰਦਾ ਏ, ਮੈਂ ਇਸ ਪਿੰਡ ਦੀ ਬਹੂ ਆ, ਵੀ ਸਾਡਾ ਵੀ ਸਾਥ ਦਿੱਤਾ ਜਾਵੇ, ਮੇਰੇ ਘਰ ਵਾਲੇ ਨੂੰ ਬਾਹਰ ਕੱਢਿਆ ਜਾਵੇ। ਧਰਨੇ ਸਾਨੂੰ ਵੀ ਲਾਉਣੇ ਆਉਂਦੇ ਨੇ।
ਕੋਈ ਤੁਸੀਂ ਲਿਖਤੀ ਸ਼ਿਕਾਇਤ ਕਰੀਏ ਇਸ ਚੀਜ਼ ਦੀ ਵੀ ਸਾਡੇ ਵੀ ਮੰਨ ਲਓ ਸਾਨੂੰ ਇਨਸਾਫ ਦਿੱਤਾ ਜਾਵੇ?
ਅਸੀਂ ਵੀਰੇ ਬਹੁਤ ਲੋਕਾਂ ਨਾਲ ਗੱਲ ਕਰੀ ਆ।
ਲਿਖਤੀ ਸ਼ਿਕਾਇਤ ਕਹਿੰਦੇ ਭਾਈ।
ਅਸੀਂ ਇਨਕੁਆਇਰੀ ਲਵਾਵਾਂਗੇ ਹੁਣ ਵੀਰੇ, ਲੈਟਰ ਲਿਖਾਂਗੇ ਵੀਰੇ। ਬਸ ਸਾਡਾ ਤਾਂ ਹੁਣ ਇਹੀ ਮੁੱਦਾ ਵੀ ਸਾਡੇ ਬੰਦੇ ਨੂੰ ਬਾਹਰ ਕੱਢਿਆ ਜਾਵੇ।
ਸ਼ੇਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਇਹੀ ਪਿੰਡ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੁੱਖ ਮੰਤਰੀ ਸਾਹਿਬ ਆਏ ਸੀ?
ਮੁੱਖ ਮੰਤਰੀ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ, ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਮੁਆਵਜ਼ਾ ਮਿਲੇ, ਉਹਦੇ ਬੱਚਿਆਂ ਦਾ ਦੇਖ ਰੇਖ ਕੀਤੀ ਜਾਵੇ, ਉਹਨਾਂ ਦੇ ਜਿਹੜੇ ਪਰਿਵਾਰ ਨੇ ਮਗਰ ਰੋਟੀ ਪਾਣੀ ਦਾ, ਦਾਲ ਦਾ, ਚੁੱਲ੍ਹੇ ਦਾ ਉਹਨਾਂ ਚੁੱਲ੍ਹਾ ਚਲਾਇਆ ਜਾਵੇ ਜੀ। ਹੋਰ ਕੀ ਕਹਿਣਾ ਜੀ?
ਸੰਤੁਸ਼ਟ ਹੋ?
ਹਾਂ, ਜੇ ਉਹਨਾਂ ਨੂੰ ਸਭ ਕੁਝ ਮਿਲਦਾ ਸੰਤੁਸ਼ਟ ਹਾਂ ਜੀ।
ਅੱਜ ਦੁੱਖ ਸਾਂਝਾ ਕੀਤਾ ਗਿਆ ਪਰਿਵਾਰਾਂ ਨਾਲ, ਪਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਚੰਗੀ ਗੱਲ ਹੈ ਜੀ, ਦੁੱਖ ਸਾਂਝਾ ਕਰਨਾ ਦੁੱਖ ਘੱਟਦਾ ਜੀ।
ਮੇਰਾ ਨਾਮ ਦਰੋਪਤੀ ਆ।
ਸਾਡੇ ਪਿੰਡ 'ਚ ਕਹਿੰਦੇ ਨਸ਼ਾ ਨਾ ਹੋਵੇ, ਮੈਥੋਂ ਬੋਲਿਆ ਨਹੀਂ ਆਉਂਦਾ।
ਬਸ ਆਹੀ ਕਹਿਣਾ ਚਾਹੁੰਦੇ ਹਾਂ ਅਸੀਂ ਤਾਂ ਵੀ ਸਾਡੇ ਪਿੰਡ 'ਚ ਨਸ਼ਾ ਨਾ ਹੋਵੇ ਬਸ ਭਾਈ।
ਅੱਜ ਮੁੱਖ ਮੰਤਰੀ ਆਏ ਨੇ, ਕੀ ਕਹਿ ਕੇ ਗਏ?
ਮੁੱਖ ਮੰਤਰੀ ਸਾਨੂੰ ਸੁਣੀ ਨਹੀਂ, ਕੀ ਕਹਿ ਕੇ ਗਏ ਨੇ ਮੁੱਖ ਮੰਤਰੀ, ਸਾਨੂੰ ਸੁਣੀ ਨਹੀਂ ਪਤਾ ਤਲੇ।
ਰੰਡੀਆਂ ਨੇ, ਇਹਨਾਂ ਨੇ ਬੱਚੇ ਕੋਈ ਉਹ ਕਰਦਾ ਵਿਚਾਰੀਆਂ।
ਹਾਂ।
ਕਿੰਨਾ ਕਿ ਤੁਹਾਡੇ ਪਿੰਡ?
ਬਹੁਤ ਜ਼ਿਆਦੇ ਆ। ਤੂੰ ਆਥਣੇ ਆ ਕੇ ਤਾਂ ਦੇ ਉਹਨੂੰ ਆਥਣੇ ਭੇਜੀ ਉਰੇ, ਕਹਿੰਦੇ ਵੀ ਆ ਜਾ ਦੇਖਿਆ ਗੁੱਜਰਾ ਪਿੰਡ 'ਚ ਕੀ ਹੋ ਰਿਹਾਗਾ। ਆਥਣੇ ਭੇਜਿਓ ਉਹਨੂੰ ਉਰੇ, ਫੇਰ ਦੇਖਾਂਗੇ ਵੀ ਨਸ਼ਾ ਬੰਦ ਕਰਾਉਂਦਾ ਕਿ ਕੀ ਕਰਾਉਂਦਾਗਾ ਉਹ। ਉਹਨਾਂ ਨੇ ਸਭ ਕੁਝ ਨਸ਼ਾ ਫੈਲਾਤਾ।
ਨਸ਼ੇ ਬੰਦ ਕਰੇਗਾ।
ਨਸ਼ੇ ਬੰਦ ਕਰਨ ਦੀ ਬਜਾਏ ਹਾਂ ਜੇ ਮਗਰੋਂ
ਕੀ ਨਾਮ ਹੈ ਬਾਬਾ ਜੀ ਤੁਹਾਡਾ?
ਮੇਰਾ ਨਾਮ ਬਚਨ ਸਿੰਘ ਹੈ। ਮੇਰਾ ਜਮਾਈ ਸੀ।
ਜੱਟਾਂ ਵਾਸਤੇ ਕਰੋੜ ਰੁਪਈਆ।
ਮੇਰਾ ਜਮਾਈ ਸੀ, ਛੋਟੇ ਛੋਟੇ ਬੱਚੇ ਨੇ।
ਉਹੀ ਜੱਟ ਜੱਟਾਂ ਦਾ ਭੋਲੂ ਨਾਰਾਇਣ ਦਾ।
ਚੁੱਪ ਕਰ ਜਾ।
ਛੋਟੇ ਛੋਟੇ ਬੱਚੇ ਨੇ, ਅਮ ਪਾਲ ਪੜੋਸ ਵੀ ਨਹੀਂ ਹੁੰਦਾ। ਦੋ ਲੱਖ ਰੁਪਏ ਨਾਲ ਕੀ ਖਰਚਾ ਚਲਾ ਲੂ, ਕੀ ਕਰੂ, ਕੀ ਨਹੀਂ ਕਰੂਗਾ ਬੰਦਾ? ਦਿਹਾੜੀਦਾਰ ਬੰਦੇ ਨੂੰ ਕਿਹੜਾ ਰੋਜ਼ ਦਿਹਾੜੀ ਮਿਲਦੀ ਹੈ?
ਪਰ ਮੁੱਖ ਮੰਤਰੀ ਤਾਂ ਕਹਿ ਕੇ ਗਏ ਨੇ ਵੀ ਅਸੀਂ ਉਹਨਾਂ ਦੀ ਬਾਂਹ ਫੜਾਂਗੇ।
ਮੁੱਖ ਮੰਤਰੀ ਬੋਲ ਬੋਲ ਕੇ ਸਾਡੀ ਐਂ ਦੱਸਣ ਵੀ ਕੀ ਪੱਲੇ ਪਾ ਗਏ, ਕੀ ਪੱਲੇ ਪਾ ਗਏ ਸਾਡੀਆਂ ਧੀਆਂ ਭੈਣਾਂ ਦੇ, ਕੀ ਬੱਚਿਆਂ ਨੂੰ ਸਹੂਲਤ ਦੇ ਗਏ ਉਹ? ਕੋਈ ਸਹੂਲਤ ਨਹੀਂ ਹੈ, ਕੋਈ ਸਹੂਲਤ ਨਹੀਂ ਹੈ। ਗਾਉਣ ਵਾਲਿਆਂ ਵਾਂਗੂ ਤਾੜੀਆਂ ਮਰਵਾ ਕੇ ਬਸ ਠੀਕ ਹੈ ਕੰਮ। ਮਰ ਗਏ ਜਿਹਦੇ।
ਵੱਡਾ ਸਵਾਲ ਤਾਂ ਇਹ ਖੜਾ ਹੋ ਰਿਹਾ ਕਿ ਮੁੱਖ ਮੰਤਰੀ ਖਾਨਾ ਪੂਰਤੀ ਕਰਨ ਆਏ ਸੀ, ਕੀ ਕਰਨ ਆਏ ਸੀ? ਨਾ ਤਾਂ ਉਹਨਾਂ ਨੇ ਕਿਸੇ ਪਰਿਵਾਰ ਦਾ ਦੁੱਖ ਸੁਣਿਆ, ਸਿਰਫ ਐਲਾਨ ਕਰ ਗਏ ਜਾਂਚ ਹੋਏਗੀ। ਕਿਸੇ ਵੀ ਪਰਿਵਾਰ ਨੂੰ ਕੋਈ ਐਲਾਨ ਨਹੀਂ ਕੀਤਾ ਕਿ ਤੁਹਾਨੂੰ ਮਦਦ ਦਿੱਤੀ ਜਾਵੇਗੀ, ਕਿਉਂਕਿ ਗਰੀਬ ਵਰਗ ਦੇ ਲੋਕ ਨੇ, ਕਿਵੇਂ ਗੁਜ਼ਾਰਾ ਕਰਨਗੇ? ਲੋਕਾਂ ਦੇ ਬਿਆਨਾਂ ਤੋਂ, ਭਾਵਨਾਵਾਂ ਤੋਂ ਇਹ ਸਵਾਲ ਖੜਾ ਹੋ ਰਿਹਾ ਕਿ ਪੰਜਾਬ ਦੀ ਸਰਕਾਰ ਤਾਂ ਕਹਿ ਰਹੀ ਸੀ ਕਿ ਮੈਂ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹਾਂ, ਹੁਣ ਆਮ ਲੋਕਾਂ ਨੂੰ ਮਿਲਣਾ ਇੰਨਾ ਟਾਈਮ ਕਿਉਂ ਲੱਗਿਆ? ਹਫ਼ਤੇ ਤੋਂ ਜ਼ਿਆਦਾ ਟਾਈਮ ਹੋ ਚੁੱਕਿਆ, ਹੁਣ ਮਿਲਣ ਕਿਉਂ ਮੁੱਖ ਮੰਤਰੀ ਭਗਵੰਤ ਮਾਨ ਆਏ? ਦਿੱਲੀ ਤਾਂ ਜਦੀ ਪਹੁੰਚ ਗਏ ਸੀ, ਤਾਂ ਆਪਣੇ ਹਲਕੇ ਵਿੱਚ ਕਿਉਂ ਨਹੀਂ ਪਹੁੰਚੇ? ਲੋਕਾਂ ਨੇ ਆਪਣਾ ਦੁੱਖ ਸੁਣਾਏ, ਦੁੱਖੜੇ ਸੁਣਾਏ, ਮੁੱਖ ਮੰਤਰੀ ਭਗਵੰਤ ਮਾਨ ਨੇ ਕਿਉਂ ਨਹੀਂ ਸੁਣੇ? ਉਹ ਤਾਂ ਕਹਿ ਰਹੇ ਸੀ ਕਿ ਮੇਰੀ ਆਪਣੀ ਆਵਾਮ ਆ, ਮੇਰੇ ਆਪਣੇ ਲੋਕ ਨੇ, ਪਰ ਇਸ ਨੂੰ ਲੈ ਕੇ ਲੋਕ ਨਾਰਾਜ਼ ਨੇ ਤੇ ਲੋਕਾਂ ਦਾ ਕਹਿਣਾ ਕਿ ਸਾਡੇ ਬੱਚਿਆਂ ਤੇ ਝੂਠੇ ਕੇਸ ਦਰਜ ਕੀਤੇ ਜਾ ਰਹੇ ਨੇ, ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਜਿਹੜੇ ਨਾ ਕਸੂਰ, ਉਹਨਾਂ ਦਾ ਕੋਈ ਕਸੂਰ ਨਹੀਂ, ਉਹ ਬੇਕਸੂਰ ਨੇ, ਉਹਨਾਂ ਨੂੰ ਕਿਉਂ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ? ਜਿਹੜੇ ਪਰਿਵਾਰਾਂ ਦੇ ਲੋਕ ਮਰੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਲੈ ਕੇ ਜਾ ਰਹੇ ਨੇ ਅਤੇ ਝੂਠੀਆਂ ਜਾਂਚਾਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਭਾਵੇਂ ਆਏ ਨੇ, ਪਰ ਲੋਕਾਂ ਦੇ ਚਿਹਰਿਆਂ ਤੇ ਜਿਹੜੀ ਭਾਵਨਾਵਾਂ ਸੀ, ਨਾ ਖੁਸ਼ੀ ਸੀ, ਕਿਤੇ ਨਾ ਕਿਤੇ ਜ਼ਰੂਰ ਵੱਡੇ ਸਵਾਲ ਖੜੇ ਕਰ ਰਹੇ ਨੇ।